ਅੱਜ ਗ੍ਰੰਥੀ ਮੈਂ ਦੇਖਿਆ ਬਹੁਤ ਸਾਰੇ ਮਿਲਦੇ ਵੀ ਰਹਿੰਦੇ ਨੇ, ਜਿਹੜੇ ਗ੍ਰੰਥੀ ਦੀ ਡਿਊਟੀ ਛੱਡ ਕੇ ਕਿਸੇ ਨੇ ਕੱਪੜੇ ਦੀਆਂ ਦੁਕਾਨਾਂ ਪਾ ਲਈਆਂ, ਕੋਈ ਕੈਂਟਰ ਲੈ ਕੇ ਸਬਜ਼ੀਆਂ ਵੇਚਦਾ ਫਿਰਦਾ। ਜਦੋਂ ਉਹਨੂੰ ਪੁੱਛਦੇ ਆ, ਉਹ ਇੱਕੋ ਗੱਲ ਕਹਿੰਦਾ, ਕਹਿੰਦਾ ਗ੍ਰੰਥੀ ਦੀ ਡਿਊਟੀ ਨਾਲੋਂ ਬਹੁਤ ਚੰਗਾ, ਬਹੁਤ ਵਧੀਆ ਕਮਾਈ ਹੋ ਰਹੀ ਹੈ। ਸੋ ਇਸ ਕਰਕੇ ਗ੍ਰੰਥੀ ਜਿਹੜਾ ਕੋਈ ਬਣਨ ਨੂੰ ਤਿਆਰ ਨਹੀਂ। ਇਹਦੇ ਵੱਲ ਸਾਡੇ ਕੌਮੀ ਯੋਧਿਆਂ ਨੂੰ, ਜਥੇਬੰਦੀਆਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ।
ਜੋ ਤੁਸੀਂ ਆਪ ਜੀ ਇਸ ਟਾਈਮ ਦੇ ਵਿੱਚ ਜੋ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੇਵਾ ਸੰਭਾਲ ਦੀ ਜਥੇਬੰਦੀ ਬਣੀ ਹੋਈ ਹੈ, ਉਹਦੇ ਵਿੱਚ ਸੇਵਾ ਨਿਭਾ ਰਹੇ ਹੋ, ਉਸ ਜਥੇਬੰਦੀ ਦੇ ਕੀ ਕੀ ਜਿਹੜੇ ਮੁੱਖ ਕਾਰਨ ਨੇ, ਸੇਵਾ ਦੇ ਕੀ ਕਾਰਨ ਨੇ ਜੀ?
ਅਸੀਂ ਇਸ ਜਥੇਬੰਦੀ ਦੇ ਵਿੱਚ ਜੋ ਸੇਵਾ ਕਰ ਰਹੇ ਹਾਂ, ਸਾਡੀ ਇੱਕੋ ਭਾਵਨਾ ਹੈ ਬਸ ਕਿ ਗੁਰੂ ਦੀ ਸੇਵਾ ਤੇ ਸਿਮਰਨ ਦੇ ਨਾਲ ਜੁੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਨਾਲ ਦੁਬਾਰਾ ਤੋਂ ਬਾਬਾ ਗੁਰਮੇਲ ਸਿੰਘ ਜੀ ਫੌਜੀ ਸਾਹਿਬ ਰਾਮਗੜ੍ਹ ਸੰਧੂਆਂ ਵਾਲੇ ਜੁੜੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਗੁਰਮੇਲ ਸਿੰਘ ਜੀ, ਆਪ ਜੀ ਪਹਿਲਾਂ ਫੌਜ ਦੇ ਵਿੱਚ ਸੇਵਾ ਨਿਭਾ ਕੇ ਆਏ ਹੋ ਤੇ ਫੌਜ ਦੇ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਜਿਹੜਾ ਤੁਹਾਡਾ ਮਨ ਹੈ ਗੁਰਦੁਆਰਾ ਸਾਹਿਬ ਵੱਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਪੜ੍ਹਨ ਦੇ ਵੱਲ ਤੁਹਾਡਾ ਮਨ ਕਿੱਦਾਂ ਆਇਆ ਜੀ?
ਅਸੀਂ ਫੌਜ ਦੇ ਵਿੱਚ ਤਕਰੀਬਨ 16 ਸਾਲ ਨੌਕਰੀ ਕਰਕੇ ਆਏ ਹਾਂ। 2004 ਦੇ ਵਿੱਚ ਆਏ ਸੀ। ਫੌਜ ਦੇ ਵਿੱਚ ਵੀ ਗੁਰੂ ਸਾਹਿਬ ਦੇ ਨਾਲ ਸਾਨੂੰ ਬਹੁਤ ਪ੍ਰੇਮ ਸੀ। ਅਸੀਂ ਸੇਵਾ ਕਰਦੇ ਸੀ। ਉੱਥੇ ਸਾਡੇ ਆਰਟੀ ਸਾਹਿਬ ਸੀ, ਜਿਨ੍ਹਾਂ ਦੀ ਮੈਂ ਸੇਵਾ ਦੇ ਵਿੱਚ ਸੇਵਾਦਾਰ ਹੁੰਦਾ ਸੀ। ਉਹਨਾਂ ਦੇ ਨਾਲ ਬਹੁਤ ਪ੍ਰੇਮ, ਗੁਰੂ ਦੇ ਨਾਲ ਪ੍ਰੇਮ ਆ। ਤੇ ਜਦੋਂ ਅਸੀਂ 2004 ਦੇ ਵਿੱਚ ਇੱਥੇ ਪਹੁੰਚੇ, ਤਾਂ ਉਹ ਤੋਂ ਬਾਅਦ ਫਿਰ ਮੈਂ 7 ਸਾਲ ਰਿਲਾਇੰਸ ਦੇ ਵਿੱਚ ਵੀ ਨੌਕਰੀ ਕੀਤੀ ਹੈ। ਰਿਲਾਇੰਸ 'ਚ ਨੌਕਰੀ ਕਰਨ ਤੋਂ ਬਾਅਦ ਫਿਰ ਸਾਡੇ ਨਗਰ ਦੇ ਵਿੱਚ ਇੱਕ ਗੁਰਦੁਆਰਾ ਸੀ ਬਿਲਕੁਲ, ਜਿੱਥੇ ਛੋਟੀ ਜਗ੍ਹਾ ਬਣੀ ਹੋਈ ਸੀ ਤੇ ਉੱਥੇ ਕੋਈ ਸੇਵਾ ਕਰਨ ਨੂੰ ਤਿਆਰ ਨਹੀਂ ਸੀ। ਕਮੇਟੀ ਬਣਦੀ ਸੀ, ਥੋੜ੍ਹਾ ਦਿਨ ਚੱਲਦਾ ਸੀ, ਉਹ ਤੋਂ ਬਾਅਦ ਫਿਰ ਬਦਲ ਜਾਂਦਾ। ਫਿਰ ਰਿਲਾਇੰਸ ਦੇ ਜਦੋਂ ਪੈਟਰੋਲ ਪੰਪ ਬੰਦ ਹੋ ਗਏ, ਉਹ ਤੋਂ ਬਾਅਦ ਫਿਰ ਅਸੀਂ ਡਿਊਟੀ ਛੱਡ ਦਿੱਤੀ। ਉਹ ਤੋਂ ਬਾਅਦ ਗੁਰੂ ਘਰ ਦੀ ਸੇਵਾ ਦਾਸ ਨੂੰ ਸੌਂਪ ਦਿੱਤੀ। ਅਸੀਂ ਸੇਵਾਦਾਰ ਬਣ ਕੇ ਸੇਵਾ ਕੀਤੀ। ਉਹ ਤੋਂ ਬਾਅਦ ਅੱਗੇ ਜੋ ਹੋਇਆ, ਗੁਰੂ ਮਹਾਰਾਜ ਦੀ ਕਿਰਪਾ ਸੀ, ਮਹਾਰਾਜ ਸੇਵਾ ਲੈਂਦੇ ਰਹੇ।
ਗ੍ਰੰਥੀ ਸਿੰਘਾਂ ਦੇ ਹਾਲਾਤ ਹੋ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਗ੍ਰੰਥੀ ਸਿੰਘਾਂ ਦੇ ਹਾਲਾਤ ਅੱਜ ਦੇਖਦੇ ਹਾਂ ਆਪਾਂ ਕਿ ਬਹੁਤ ਬਦਤਰ ਹੁੰਦੇ ਜਾ ਰਹੇ ਹੈ। ਅੱਜ ਗ੍ਰੰਥੀ ਸਿੰਘਾਂ ਦਾ ਸਤਿਕਾਰ ਬਹੁਤ ਘਟ ਚੁੱਕਿਆ ਹੈ, ਕਿਉਂਕਿ ਗ੍ਰੰਥੀ ਸਿੰਘ ਹੈ ਜੋ, ਉਹ ਅੱਜ ਦੇ ਜ਼ਮਾਨੇ ਵਿੱਚ ਬਹੁਤ ਮਹਿੰਗਾਈ ਹੈ। ਮਹਿੰਗਾਈ ਦੇ ਅਨੁਸਾਰ ਆਪਣਾ ਪਰਿਵਾਰ ਹੈ ਜਿਹੜਾ ਪਾਲਣਾ ਉਹਦੇ ਲਈ ਬਹੁਤ ਮੁਸ਼ਕਲ ਹੈ, ਜਿਹਨੇ ਸਿਰਫ ਤੇ ਸਿਰਫ ਗ੍ਰੰਥੀ ਦੀ ਡਿਊਟੀ ਕਰਕੇ ਆਪਣਾ ਪਰਿਵਾਰ ਪਾਲਣਾ ਹੈ।
ਇਸ ਕਰਕੇ ਕੁਝ ਗੁਰਦੁਆਰਿਆਂ ਦੇ ਵਿੱਚ ਆਮਦਨਾਂ ਵੀ ਨਹੀਂ। ਕਈ ਗੁਰਦੁਆਰੇ ਤਾਂ ਠੀਕ ਹੈ, ਜਿੱਥੇ ਜ਼ਮੀਨਾਂ ਨੇਗੀਆਂ, ਬਹੁਤ ਆਮਦਨ ਹੈ, ਚਲੋ। ਬਾਕੀ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਵੱਲੋਂ ਵੀ ਹੁੰਦਾ ਕਿ ਵੱਧ ਤੋਂ ਵੱਧ ਪੈਸਾ ਅਸੀਂ ਗੁਰੂ ਘਰ ਤੋਂ ਲਾਈਏ, ਪਰ ਗ੍ਰੰਥੀ ਸਾਨੂੰ ਘੱਟ ਤੋਂ ਘੱਟ ਪੈਸੇ ਵਿੱਚ ਮਿਲ ਜੇ। ਅੱਜ ਗ੍ਰੰਥੀ ਜਾਣ ਲਈ ਵੀ ਤਿਆਰ ਨੇ, ਕੋਈ ਕਹਿੰਦਾ ਮੈਂ 5000 ਵਿੱਚ ਰਹਿ ਜਾਣਾ, ਕੋਈ 3000 ਵਿੱਚ ਰਹਿ ਜਾਣਾ, ਪਰ ਇਹ ਸਾਡੀ ਕੌਮ ਦੀ ਤਰਾਸਦੀ ਹੈ। ਸਾਨੂੰ ਗ੍ਰੰਥੀ ਵਧੀਆ ਰੱਖਣਾ ਚਾਹੀਦਾ। ਜਿਸ ਸਕੂਲ ਦੇ ਵਿੱਚ ਟੀਚਰ ਵਧੀਆ ਨੇ, ਆਪਾਂ ਜਿੰਨੀਆਂ ਮਰਜ਼ੀ ਬਿਲਡਿੰਗਾਂ ਬਣਾਈ ਚੱਲੀਏ, ਬਿਲਡਿੰਗਾਂ ਦੀ ਜੋ ਅਹਿਮੀਅਤ ਫੇਰ ਹੀ ਹੈ ਜੇ ਉਹਦੇ ਵਿੱਚ ਟੀਚਰ ਵਧੀਆ। ਇਸ ਲਈ ਗ੍ਰੰਥੀ ਵਧੀਆ ਰੱਖਣੇ ਚਾਹੀਦੇ ਆ। ਐਡੀ ਕੋਈ ਗੱਲ ਬਣੀ ਜੇ ਘਰ ਹੋ ਕੇ 100-100 ਰੁਪਈਆ ਵੀ ਤਾਂ ਕਿੱਡੀ ਗੱਲ ਹੈ। ਇਸ ਲਈ ਅੱਜ ਗ੍ਰੰਥੀ ਮੈਂ ਦੇਖਿਆ ਬਹੁਤ ਸਾਰੇ ਮਿਲਦੇ ਵੀ ਰਹਿੰਦੇ ਨੇ ਜਿਹੜੇ ਗ੍ਰੰਥੀ ਦੀ ਡਿਊਟੀ ਛੱਡ ਕੇ ਕਿਸੇ ਨੇ ਕੱਪੜੇ ਦੀਆਂ ਦੁਕਾਨਾਂ ਪਾ ਲਈਆਂ, ਕੋਈ ਕੈਂਟਰ ਲੈ ਕੇ ਸਬਜ਼ੀਆਂ ਵੇਚਦਾ ਫਿਰਦਾ। ਜਦੋਂ ਉਹਨੂੰ ਪੁੱਛਦੇ ਆ, ਉਹ ਇੱਕੋ ਗੱਲ ਕਹਿੰਦਾ, ਕਹਿੰਦਾ ਗ੍ਰੰਥੀ ਦੀ ਡਿਊਟੀ ਨਾਲੋਂ ਬਹੁਤ ਚੰਗਾ, ਬਹੁਤ ਵਧੀਆ ਕਮਾਈ ਹੋ ਰਹੀ ਹੈ। ਸੋ ਇਸ ਕਰਕੇ ਗ੍ਰੰਥੀ ਜਿਹੜਾ ਕੋਈ ਬਣਨ ਨੂੰ ਤਿਆਰ ਨਹੀਂ। ਇਹਦੇ ਵੱਲ ਸਾਡੇ ਕੌਮੀ ਯੋਧਿਆਂ ਨੂੰ, ਜਥੇਬੰਦੀਆਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ।
ਇੱਕ ਬਾਬਾ ਜੀ, ਜਿਵੇਂ ਹੈ ਨਾ ਕੋਈ ਗ੍ਰੰਥੀ ਸਿੰਘ ਡਿਊਟੀ ਛੱਡ ਕੇ ਜਾਂਦਾ ਹੈ, ਉਹਦੀ ਪਹਿਲਾਂ ਤਨਖਾਹ 8 ਜਾਂ 10,000 ਰੁਪਈਆ ਤਨਖਾਹ ਹੈ ਉਹਦੀ, ਤੇ ਦੂਸਰਾ ਗ੍ਰੰਥੀ ਹੈ ਜਿਹੜਾ ਉਦੋਂ ਪਹਿਲਾਂ ਖੜਾ ਹੋ ਜਾਂਦਾ ਉੱਥੇ ਆ ਕੇ, ਉਹ ਕਹਿੰਦਾ ਵੀ ਮੈਨੂੰ ਉਹਨੂੰ 8 ਦਿੰਦੇ ਸੀ ਤੇ ਮੈਨੂੰ ਤੁਸੀਂ 5 ਹੀ ਦੇ ਦਿਓ। ਇਹਦਾ ਕੀ ਕਾਰਨ ਹੈ ਬਾਬਾ ਜੀ?
ਇਹ ਵੀ ਕਾਰਨ ਹੈ, ਹੁਣ ਜਿਵੇਂ ਕਈ ਗ੍ਰੰਥੀ ਨੇ ਸੰਥਿਆ ਨਹੀਂ ਕੀਤੀ ਹੁੰਦੀ ਜਾਂ ਚੱਲਦੇ ਅਗਲਾ ਕਹਿੰਦਾ ਵੀ ਜੋ ਮਿਲ ਗਿਆ ਉਹੀ ਠੀਕ ਹੈ, 2 ਮਹੀਨੇ ਇੱਥੇ ਲਾ ਲਾਂਗੇ, 2 ਮਹੀਨੇ ਕੰਮ ਚੱਲ ਜੂਗਾ ਅੱਗੇ ਫੇਰ। ਇਸ ਕਰਕੇ ਗ੍ਰੰਥੀ ਸਿੰਘ ਵੀ ਬਹੁਤ ਜ਼ਰੂਰਤ ਦੇ ਨਾਲ ਪੜ੍ਹੇ ਲਿਖੇ ਹੋਣੇ ਚਾਹੀਦੇ ਹੈ। ਇਹ ਜ਼ਰੂਰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਖਾਸ ਕਰ ਸ਼੍ਰੋਮਣੀ ਕਮੇਟੀ ਨੂੰ ਵੀ ਇਹਨਾਂ ਚੀਜ਼ਾਂ ਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਜੋ ਤੁਸੀਂ ਆਪ ਜੀ ਇਸ ਟਾਈਮ ਦੇ ਵਿੱਚ ਜੋ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੇਵਾ ਸੰਭਾਲ ਦੀ ਜਥੇਬੰਦੀ ਬਣੀ ਹੋਈ ਹੈ, ਉਹਦੇ ਵਿੱਚ ਸੇਵਾ ਨਿਭਾ ਰਹੇ ਹੋ, ਉਸ ਜਥੇਬੰਦੀ ਦੇ ਕੀ ਕੀ ਜਿਹੜੇ ਮੁੱਖ ਕਾਰਨ ਨੇ, ਸੇਵਾ ਦੇ ਕੀ ਕਾਰਨ ਨੇ ਜੀ?
ਅਸੀਂ ਇਸ ਜਥੇਬੰਦੀ ਦੇ ਵਿੱਚ ਜੋ ਸੇਵਾ ਕਰ ਰਹੇ ਹਾਂ, ਸਾਡੀ ਇੱਕੋ ਭਾਵਨਾ ਬਸ ਕਿ ਗੁਰੂ ਦੀ ਸੇਵਾ ਤੇ ਸਿਮਰਨ ਦੇ ਨਾਲ ਜੁੜੀਏ। ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਸੇਵਾ ਕਰਦੇ ਹਾਂ, ਬੜਾ ਸਕੂਨ ਮਿਲਦਾ ਹੈ। ਦੂਸਰਾ, ਜੋ ਜਥੇਬੰਦੀ ਦੇ ਵੱਲੋਂ ਲੋੜਵੰਦ ਗ੍ਰੰਥੀ ਸਿੰਘਾਂ ਦੀ ਵੀ ਸਹਾਇਤਾ ਕੀਤੀ ਜਾਂਦੀ ਹੈ। ਕੋਈ ਆਮ ਸੰਗਤ ਤੋਂ ਕੁਝ ਨਹੀਂ ਮੰਗਿਆ ਜਾਂਦਾ। ਗ੍ਰੰਥੀ ਸਿੰਘ ਆਪ ਮਿਲ ਕੇ ਜਥੇਬੰਦੀ ਦੇ ਜਿੰਨੇ ਵੀ ਸਰਕਲ ਵਿੱਚ ਨੇ, ਥੋੜ੍ਹੀ ਥੋੜ੍ਹੀ ਮਾਇਆ ਇਕੱਠੀ ਕਰਕੇ ਕਿਸੇ ਗਰੀਬ ਗ੍ਰੰਥੀ ਦੀ ਲੋੜਵੰਦ ਹੈ, ਕਿਸੇ ਦੇ ਘਰ ਵਿੱਚ ਕੋਈ ਬਿਮਾਰੀ ਆ ਗਈ ਤਾਂ ਉਹਦੀ ਮਦਦ ਕਰਦੇ, ਸਾਨੂੰ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਸੇਵਾ ਕਰਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ।
ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਹੈ ਨਾ, ਅੱਜ ਕੱਲ੍ਹ ਗ੍ਰੰਥੀ ਸਿੰਘ ਨੇ ਜਿਹੜੇ ਉਹ ਘਟਦੇ ਜਾ ਰਹੇ ਨੇ ਤੇ ਅੱਗੇ ਗ੍ਰੰਥੀ ਸਿੰਘ ਕੋਈ ਬਣਨ ਨੂੰ ਤਿਆਰ ਨਹੀਂ ਹੈਗਾ, ਤਾਂ ਜੋ ਅੱਗੇ ਗੁਰਬਾਣੀ ਹੈ, ਗੁਰਬਾਣੀ ਕੌਣ ਪੜ੍ਹਿਆ ਕਰੇਗਾ ਬਾਬਾ ਜੀ?
ਗੁਰਬਾਣੀ ਕਿਹਨੇ ਪੜ੍ਹਨਾ ਹੈ? ਆਪਾਂ ਹਾਲਾਤ ਦੇਖ ਰਹੇ ਹਾਂ ਕਿਹੋ ਜਿਹੇ ਬਣ ਰਹੇ ਨੇ ਹਾਲਾਤ। ਬਾਹਰੋਂ ਆ ਕੇ ਦੂਸਰੇ ਸਟੇਟਾਂ ਦੇ ਲੋਕ ਗੁਰਬਾਣੀ ਦੇ ਨਾਲ ਜੁੜ ਰਹੇ ਨੇ। ਜੇ ਅੰਗਰੇਜ਼ਾਂ ਵੱਲ ਨਿਗਾਹ ਮਾਰੀਏ, ਅੰਗਰੇਜ਼ ਗੁਰਸਿੱਖੀ ਧਾਰਨ ਕਰ ਰਹੇ ਨੇ, ਪਰ ਸਾਡੇ ਆਪਣੇ ਬੱਚੇ ਜਿਹੜੇ ਆ ਗੁਰਬਾਣੀ ਤੋਂ ਦੂਰ ਹੋ ਰਹੇ ਨੇ। ਇਸ ਲਈ ਸਾਨੂੰ ਲੋੜ ਹੈ ਵੱਧ ਤੋਂ ਵੱਧ ਪ੍ਰਚਾਰ ਦੀ। ਸ਼੍ਰੋਮਣੀ ਕਮੇਟੀ, ਸਿੱਖ ਜਥੇਬੰਦੀਆਂ, ਪ੍ਰਬੰਧਕ, ਖਾਸ ਕਰ ਗ੍ਰੰਥੀ ਜਿਹੜਾ ਜਿਹਨੇ ਰੋਜ਼ ਪਿੰਡ ਵਿੱਚ ਰਹਿਣਾ, ਉਹ ਪ੍ਰਚਾਰ ਕਰੇ। ਇੱਕ ਗੱਲ ਮੈਂ ਇੱਥੇ ਕਹਿ ਦੇਵਾਂ, ਪ੍ਰਚਾਰ ਉਹ ਤਾਂ ਕਰੇਗਾ ਜੇ ਉਹਨੂੰ ਪੂਰੀਆਂ ਸਹੂਲਤਾਂ ਮਿਲਣਗੀਆਂ, ਵਧੀਆ ਤਨਖਾਹ ਮਿਲੇਗੀ, ਉਹਦਾ ਖਿਆਲ ਰੱਖਿਆ ਜਾਏਗਾ, ਤਾਂ ਉਹ ਪ੍ਰਚਾਰ ਕਰ ਸਕਦਾ, ਨਹੀਂ ਤਾਂ ਉਹ ਵੀ ਆਪਦਾ ਕੰਮ ਟਾਈਮ ਹੀ ਪਾਸ ਕਰਦਾ, ਕਿਉਂਕਿ ਉਹਨੇ ਵਿਚਾਰੇ ਨੇ ਥੋੜ੍ਹੀ ਤਨਖਾਹ ਨਾਲ ਕੀ ਕਰੇਗਾ, ਹੋਰ ਪਾਸੇ ਵੀ ਉਹਨੂੰ ਕੋਈ ਨਾਲ ਬਿਜ਼ਨਸ ਕਰਨਾ ਪੈਂਦਾ ਸਾਈਡ ਤੇ, ਫਿਰ ਉਹ ਪੂਰਾ ਪ੍ਰਚਾਰ ਦੇ ਵਿੱਚ ਆਪਣਾ ਟਾਈਮ ਹੈ ਜਿਹੜਾ ਨਹੀਂ ਦੇ ਸਕਦਾ।
ਸੋ ਇਹ ਸੀਗੇ ਬਾਬਾ ਗੁਰਮੇਲ ਸਿੰਘ ਜੀ ਰਾਮਗੜ੍ਹ ਸੰਧੂਆਂ ਤੋਂ, ਜੋ ਕਿ ਆਪਾਂ ਨੂੰ ਇਹਨਾਂ ਨੇ ਆਪਣੇ ਜੀਵਨ ਬਾਰੇ ਤੇ ਜੋ ਗ੍ਰੰਥੀ ਅੱਜ ਕੱਲ੍ਹ ਘਟਦੇ ਜਾ ਰਹੇ ਨੇ, ਸ਼੍ਰੋਮਣੀ ਕਮੇਟੀ ਦਾ ਬਹੁਤ ਜ਼ਿਆਦਾ ਬਜਟ ਹੋਣ ਦੇ ਕਾਰਨ ਵੀ ਕੋਈ ਅੱਜ ਕੱਲ੍ਹ ਹਸਪਤਾਲ ਜਾਂ ਕੋਈ ਵਿੱਦਿਆ ਕਾਲਜ ਜਾਂ ਕੋਈ ਗ੍ਰੰਥੀ ਸਿੰਘਾਂ ਦੇ ਬਾਰੇ ਨਹੀਂ ਸੋਚਦੀ। ਸੋ ਆਪਾਂ ਨੂੰ ਬਾਬਾ ਜੀ ਨੇ ਆਪਣੇ ਵਿਚਾਰਾਂ ਰਾਹੀਂ ਦੱਸਿਆ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।